ਮੈਂ ਤੁਹਾਨੂੰ ਕੀ ਕਿਹਾ ਯਾਰ? ਹਾਂ, ਬਸ ਫਿਰ। ਮੈਂ ਕਹਿੰਦਾ ਜੀ, ਸਟੈਂਡਰਡ ਦੇ ਪੱਤਰਕਾਰ ਜਿਹੜੇ ਨੇ, ਕੁਝ ਕੁਝ ਚਾਰ ਪੰਜ ਉਹ ਵੀ ਨੇ ਨਾ ਜਿਹੜੇ ਉਹੀ ਖਬਰਾਂ ਬਣਾਉਂਦੇ ਨੇ, ਜੇ ਨਹੀਂ ਵੀ ਹੈਗੀ ਆਪਦੇ ਵੱਲੋਂ ਬਣਾ ਦਿੰਦੇ। ਤੁਸੀਂ ਤੁਹਾਨੂੰ ਮੈਂ ਕੁਝ ਕਿਹਾ ਕਿ ਤੁਸੀਂ ਸਟੈਂਡਰਡ ਦੇ ਨਹੀਂ ਪੱਤਰਕਾਰ? ਤੁਹਾਨੂੰ ਮੈਂ ਆ ਕੇ ਪਹਿਲਾਂ welcome ਕਰਦਾ, ਸਤਿ ਸ੍ਰੀ ਅਕਾਲ ਬੁਲਾਉਣਾ, ਚਾਹ ਪਾਣੀ ਪੀ ਕੇ ਜਾਣਾ, ਤੁਹਾਡੇ ਵਾਸਤੇ ਹਾਲ ਬਣਾਇਆ ਆਹ, ਕਿੰਨਾ ਸੋਹਣਾ। ਐਪਰੀਸ਼ੀਏਟ ਕਰ ਦਿਆ ਕਰੋ ਕਦੇ। ਕਾਹਨੂੰ ਕਰੀ ਜਾਂਦੇ ਯਾਰ, ਆਪਦੇ ਹੀ ਮੰਨਦੇ ਹਾਂ ਅਸੀਂ। ਤੁਹਾਡੇ ਨਾਲ ਗੱਲਾਂ ਮਾਰ ਕੇ ਜਾਣਾ ਇੱਥੇ ਮੈਂ। ਪਹਿਲਾਂ ਕਦੇ ਮੁੱਖ ਮੰਤਰੀ ਕਦੇ ਕਦੇ ਰੁਕਿਆ ਸੀਗਾ ਐ ਕੈਪਟਨ? ਉਹ ਉੱਥੇ ਇੱਕ ਅੱਧਾ ਉਹੀ ਕਹਿ ਕਹਿ- ਸੁਰੇਸ਼ ਤੂੰ ਕਰ ਲਈ, ਸੁਰੇਸ਼ ਹੀ ਕਰ ਲੈਂਦਾ ਸੀ। ਇਹ ਪਤਾ ਕੀ ਹੈ, ਮੈਂ ਜਾਣਦਾ ਸਾਰਿਆਂ ਨੂੰ ਜੀ, ਉਹ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ, ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ। ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ। ਮੈਂ ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾਤੇ ਮੇਰੇ ਬਾਅਦ ਚ। ਆ ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹੁਣ। ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ? ਇਹੋ ਜਿਹੇ ਬੈਠੇ ਨੇ, ਤੜਕੇ ਬਹਿ ਜਾਂਦੇ ਆ। ਸੋ ਇਹ ਫੇਸਬੁੱਕੀ ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ। ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਤਾਂ ਗਲਤ ਜਾਣਕਾਰੀ ਦਿੱਤੀ ਗਈ? ਐਂ ਜਾਈ ਚੱਲੀ ਜਾਊਗਾ ਫਿਰ। ਨਹੀਂ ਲਾਉਣਾ ਤਾਂ ਹੈਗਾ ਸੀ, ਫਿਰ ਉਹ ਥੋੜਾ ਜਿਹਾ ਪੰਗਾ ਪੈ ਗਿਆ, ਲੈ ਫਿਰ ਐਂ ਕਹਿ ਦੇਣਗੇ। ਮਤਲਬ ਮੈਂ ਜਾਣਦਾ ਨਹੀਂ ਯਾਰ, ਮੈਂ ਇਸੇ ਲਾਈਨ ਚੋਂ ਆਇਆ ਹੋਇਆ ਹਾਂ। ਉਹ ਆਪਦਾ ਆਪਦਾ ਹੀ ਕਰਦੇ ਨੇ। ਮੈਂ ਤਾਂ ਆਪ ਸੁਣ ਕੇ ਰਿਹਾ, ਭਗਵੰਤ ਮਾਨ ਨੇ ਐਂ ਕਿਹਾ। ਮੈਂ ਕਦੋਂ ਕਿਹਾ ਬਈ? ਮੈਂ ਇਹ ਮੇਰੇ ਦਿਮਾਗ 'ਚ ਕਿਹੜੀ ਚਿੱਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਹੈ ਸਿੱਧੀ? ਐਵੇਂ ਐ ਪਤਾ ਕੀ ਹੈ, ਮੈਂ ਜਾਣਦਾ ਸਾਰਿਆਂ ਨੂੰ ਜੀ, ਉਹ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ, ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ। ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ, ਠੀਕ ਹੈ? ਉਹ ਬਹੁਤ ਖਤਰਨਾਕ ਮਿੱਤਰ ਕੀੜਿਆਂ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ। ਉਹਨਾਂ ਨੇ ਵਿਊ ਦੇ ਚੱਕਰਾਂ 'ਚ ਜੋ ਮਰਜ਼ੀ ਕਹਾ ਲਓ ਉਹਨਾਂ ਤੋਂ, ਜੋ ਮਰਜ਼ੀ ਕਹਾ ਲਓ ਵਿਊ ਦੇ ਚੱਕਰਾਂ 'ਚ।
ਹਾਂ, ਥੋੜ੍ਹਾ ਜਿਹਾ ਭਾਜਪਾ ਬਾਰੇ ਬੋਲਣਾ ਪਏ, ਥੋੜ੍ਹਾ ਚੁੱਪ ਕਰ ਜਾਂਦੇ ਨੇ ਫਿਰ। ਈਡੀ ਊਡੀ ਤੋਂ ਡਰਦੇ ਨੇ ਜੀ। ਠੀਕ ਹੈ ਨਾ? ਮੈਂ ਚਾਹੁੰਦਾ ਨਹੀਂ, ਮੈਂ ਵੀ ਚਲੋ ਕੋਈ ਨਹੀਂ, ਕੱਢ ਲੈਣ ਦੋ ਭੜਾਸ ਵਿਚਾਰਿਆਂ ਨੂੰ। ਇਹਨਾਂ ਦੇ ਕਹੇ ਤੇ ਨਾ ਤਾਂ ਇਹਦੇ ਇਹਨਾਂ ਦੇ ਘਰ ਦੇ ਵੋਟਾਂ ਪਾਉਂਦੇ ਆ, ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਾਂ ਕੋਈ ਲਹਿਰ ਬਣਾ ਦੇਣਗੇ। ਭਗਵੰਤ ਮਾਨ ਹੁਣ ਇੰਨੇ ਆ ਗਏ, ਮੇਰੇ ਨਾਲ ਕਿਹੜਾ ਧੜਾ ਜੀ? ਮੇਰਾ ਦੱਸ ਦਿਓ ਕਿਹੜਾ ਮੇਰਾ ਧੜਾ ਕੋਈ? ਲੋਕ ਮੇਰਾ ਧੜਾ ਨੇ। ਕੇਜਰੀਵਾਲ ਸਾਹਿਬ ਦਾ ਕਿਹੜਾ ਧੜਾ ਹੈ ਜੀ? ਲੋਕ ਧੜਾ ਨੇ। ਧੜਿਆਂ ਧੁੜਿਆਂ ਤਾਂ ਜਿਹੜੇ ਆਏ ਸੀ ਸਾਡੇ ਕੋਲੇ, ਉਹ ਚਲੇ ਗਏ ਵਾਪਸ, ਧੜਾ ਬਣਿਆ ਨਹੀਂ ਉਹਨਾਂ ਤੋਂ, ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹੁਣ।
ਉਸ ਦੇ ਮੁਤਾਬਕ ਫੰਡ ਦਿੱਤਾ ਗਿਆ, ਉਹ ਸਹਾਇਤਾ ਹੈ, ਪੈਸੇ ਹੋਰ ਆਉਣੇ ਆ। ਤੇ ਇਸੇ ਦੇ ਨਾਲ ਹੋਰ ਜਿਹੜੀ ਤੁਸੀਂ ਗੱਲ ਓਪਨ ਡਿਬੇਟ ਦੀ ਗੱਲ ਕੀਤੀ, ਰਵਨੀਤ ਬਿੱਟੂ ਨੇ ਚੈਲੰਜ ਕਬੂਲ ਕੀਤਾ।
ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ, ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦੀ। ਜੇ ਤੁਸੀਂ ਘਰੋਂ ਹੀ ਘਰੇ ਲੈ ਕੇ ਜਾਣੇ ਨੇ ਜਾਂ ਫਿਰ ਗੋਲਕਾਂ ਚੋਂ ਲੈ ਕੇ ਆਉਣੇ ਨੇ, ਫਿਰ ਤੁਹਾਡੀ ਮਰਜ਼ੀ ਹੈ ਵੀ ਕੀ ਪਤਾ ਗੋਲਕ ਚੋਂ ਕੱਢੇ ਕਿੰਨੇ ਸੀ ਤੇ ਦਿੱਤੇ ਕਿੰਨੇ ਨੇ। ਇਹ ਤਾਂ ਹੁਣ ਇਹ ਤਾਂ ਹੁਣ ਸਾਰੀ ਗੱਲ ਹੀ ਕਲੀਅਰ ਹੋ ਗਈ ਨਾ ਹੁਣ ਵੀ ਐਸਜੀਪੀਸੀ ਤੇਲ ਵਾਸਤੇ ਆਰਡਰ ਕਰ ਰਹੀ ਹੈ, ਉਹ ਕਹਿੰਦਾ ਮੈਂ ਤੇਲ ਦੇ ਕੇ ਜਾਊਂਗਾ ਅੱਜ। ਐਸਾ ਤੇਲ ਦਿੱਤਾ ਇਹਨਾਂ ਨੇ ਪਹਿਲਾਂ ਵੀ punjab ਨੂੰ ਨਾ, ਮਤਲਬ ਹਜੇ ਤੱਕ punjab ਠੀਕ ਨਹੀਂ ਹੋਇਆ। ਸੋ ਇਹਨਾਂ ਤੇ ਮੈਂ ਕਹਿੰਦਾ ਯਕੀਨ ਨਾ ਕਰਿਓ, ਇਹ ਇਹ ਇਹਨਾਂ ਨੂੰ ਆਪਦੀ ਜੇਬ ਚੋਂ ਨਹੀਂ ਪੈਸੇ ਕੱਢਣੇ ਆਉਂਦੇ, ਕਿਉਂਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ। ਸੋ ਜਿੰਨੇ, ਕਿਉਂਕਿ ਉਸ ਖੁਰਾਕ ਨੂੰ ਆਪ ਡਾਈਜੈਸਟ ਕਰਨ ਲੱਗ ਜਾਂਦੀ ਹੈ ਉਹਦੀ ਉਹਦੀ ਬਾਡੀ। ਸੋ ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹਨਾਂ 'ਚ ਪੈਸੇ ਜਾ ਸਕਦੇ ਨੇ ਚੇਰਾਪੂੰਜੀ ਦੇ ਬੱਦਲਾਂ ਵਾਂਗੂ, ਪਰ ਨਿਕਲ ਨਹੀਂ ਸਕਦੇ। ਨਿਕਲਣ ਵਾਸਤੇ ਗੋਲਕਾਂ 'ਚੋਂ ਕੱਢਾਂਗੇ।
ਹਿਮਾਚਲ ਦਾ ਦੱਸਿਓ, ਡੈਮੋਗ੍ਰਾਫਿਕਲੀ punjab ਦੇ ਨਾਲੋਂ ਵੀ ਵੱਖਰਾ ਤੇ ਪੋਪੂਲੇਸ਼ਨ ਵਾਈਜ਼ ਵੀ, ਤਾਂ ਉੱਥੇ ਪੰਦਰਾਂ ਸੌ ਕਰੋੜ ਤੇ punjab ਨੂੰ ਸੋਲਾਂ ਸੌ ਕਰੋੜ, ਇਹ।
ਮੈਂ ਕਾਹਨੂੰ ਛੋੜ ਦਿਆਂ, ਜਿੰਨੇ ਦੇ ਗਏ ਬਹੁਤ ਨੇ ਬਸ।
ਮੈਚ ਹੈ india ਪਾਕਿਸਤਾਨ ਦਾ, ਇੱਕ ਪਾਸੇ ਆਪਰੇਸ਼ਨ ਸਿੰਦੂਰ ਹੋਇਆ, ਵਿੱਚ ਦੋ ਵਾਰਸ ਪ੍ਰੋਸੈਸ ਚੱਲ ਰਹੇ ਨੇ, ਚਾਹੇ ਉਹ ਸਪੋਰਟਸ ਵੱਲੋਂ ਤੇ ਇਸ ਮਾਹੌਲ 'ਚ ਵੀ।
ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀਗਾ ਤੇ ਦਿਲਜੀਤ ਦੀ ਫਿਲਮ ਵਾਸਤੇ ਤਾਂ ਰੋਕੋ ਵੀ ਰੋਕੋ, ਨਹੀਂ ਤਾਂ ਗਦਾਰ ਹੈ ਦੇਸ਼ ਦਾ। ਤੇ ਮੈਚ ਕਿਉਂਕਿ ਉਹਦੇ 'ਚ ਵੱਡੇ ਸਾਹਿਬ ਦਾ ਬੇਟਾ ਜਿਹੜਾ ਉਹ ਆਈਸੀਸੀ ਦਾ ਪ੍ਰਧਾਨ ਹੈ, ਬੀਸੀਸੀ ਬੀਸੀਸੀਆਈ ਵੀ ਉਹੀ ਦੇਖਦੇ ਨੇ, ਤਾਂ ਫਿਰ ਉਦੋਂ ਸੱਸਾ ਠੀਕ ਹੋ ਜਾਂਦਾ, ਉਦੋਂ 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 ਪਹਿਲਗਾਮ ਭੁੱਲ ਜਾਂਦੇ ਨੇ।